Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਅੰਦਰ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਿੱਥੇ ਨਸ਼ਾ ਸਮਗਲਰਾਂ ਦੇ ਘਰ ਲਗਾਤਾਰ ਢਹਿ ਢੇਰੀ ਕੀਤੇ ਜਾ ਰਹੇ ਹਨ, ਉੱਥੇ ਹੀ ਅੱਜ ਵਿਧਾਨ ਸਭਾ ਹਲਕਾ ਦੀਨਾ ਨਗਰ ਅਧੀਨ ਆਉਂਦੇ ਪਿੰਡ ਡੀਡਾ ਸਾਂਸੀਆਂ ਵਿਖੇ ਦੋ ਨਸ਼ਾ ਸਮਗਲਰ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਅਦਿੱਤਿਆਨ ਨੇ ਦੱਸਿਆ ਕਿ ਇਹਨਾਂ ਉੱਤੇ ਅੱਧੀ ਦਰਜਨ ਤੋਂ ਵੱਧ ਵੱਖ ਵੱਖ ਧਾਰਾ ਤਹਿਤ ਮਾਮਲੇ ਦਰਜ ਹਨ ਅਤੇ ਇਹਨਾਂ ਵੱਲੋਂ ਨਹਿਰੀ ਵਿਭਾਗ ਦੀ ਸਰਕਾਰੀ ਜ਼ਮੀਨ ਤੇ ਆਪਣੇ ਘਰ ਬਣਾਏ ਹੋਏ ਹਨ। ਅੱਜ ਨਹਿਰੀ ਵਿਭਾਗ ਦੇ ਹੁਕਮਾਂ ਤੇ ਇਹਨਾਂ ਦੇ ਘਰ ਢਾਏ ਗਏ ਹਨ। ਉਹਨਾਂ ਕਿਹਾ ਕਿ ਜੋ ਵੀ ਨਸ਼ੇ ਦਾ ਕਾਰੋਬਾਰ ਨਾਲ ਜੁੜੇ ਹੋਏ ਹਨ ਸਮਗਲਰ, ਉਹਨਾਂ ਦੇ ਘਰ ਲਗਾਤਾਰ ਢਾਏ ਜਾ ਰਹੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਥੱਲੇ, ਥੱਲੇ, ਬਸ।
ਤਾਂਹ ਕਰੋ ਭਾਈ ਥੋੜਾ।
ਵੱਲੋਂ ਜਿਹੜਾ ਹੈਗਾ ਅੱਜ ਇੱਥੇ ਕਾਰਵਾਈ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ, ਜਿਹਦੇ ਚ ਡੈਮੋਲੀਸ਼ਨ ਦੀ ਪ੍ਰੋਸੀਜਰ ਹੈਗਾ ਉਹ ਅਮਲ ਵਿੱਚ ਲਿਆਇਆ ਜਾ ਰਿਹਾ ਹੈ, ਜਿਹਦੇ ਚ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਲਾਅ ਐਂਡ ਆਰਡਰ ਸਥਿਤੀ ਨੂੰ ਬਰਕਰਾਰ ਕਰਨ ਵਾਸਤੇ ਹੈਗੀ। ਜਦੋਂ ਅਸੀਂ ਇੱਦਾਂ ਦੀ ਜਦੋਂ ਡਿਟੇਲ ਜਿਹੜੀ ਨਿਕਲਾਈ ਹੈ ਤਾਂ ਇਹਦੇ 'ਚ ਜਿਹੜਾ ਹੈਗਾ, ਜਿਹੜਾ ਇਹਦਾ ਘਰ ਹੈਗਾ, ਇਹਦਾ ਨਾਮ ਗੌਰਵ ਹੈਗਾ। ਇਹਦੇ 'ਚ ਪੰਜ FIR ਜਿਹੜੀ NDPS ਤਹਿਤ ਦਰਜ ਹੈਗੀ, ਇਹਦੇ ਬ੍ਰਦਰ ਤੇ ਵੀ ਚਾਰ FIR ਜਿਹੜੀ ਹੈ ਦਰਜ ਹੈ। ਇੱਥੇ ਕੰਸਰਨਡ ਮਹਿਕਮੇ ਜਿਹੜੇ ਹੈਗੇ, ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਜਿਹੜੇ ਅਫਸਰ ਹੈਗੇ, ਮੈਜਿਸਟ੍ਰੇਟਸ ਹੈਗੇ, ਇਹਦੇ ਇਲਾਵਾ ਜਿਹੜਾ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਵਾਸਤੇ ਪੁਲਿਸ ਹੈਗੀ, ਉਹ ਮੌਜੂਦ ਹੈ।
ਸਰ, ਸਾਹਮਣੇ ਦੇਖਿਏ।
ਕਿਹੜੇ ਕਿਹੜੇ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਦੇਖੋ, ਇਹਦੇ ਤੇ NDPS ਦੇ ਜਿਹੜੇ ਮਾਮਲੇ ਦਰਜ ਹੈ।
ਸਰ, ਆਉਣ ਵਾਲੇ ਦਿਨਾਂ 'ਚ ਲਗਾਤਾਰ ਇਦਾਂ ਦੇ ਜਾਰੀ ਰਹਿਣਗੇ ਜਿਹੜੇ ਲੋਕਾਂ ਨੇ?
ਦੇਖੋ ਜੀ, ਇਹਦੇ 'ਚ ਬੜਾ ਸਟਿਕ ਹੈ ਕਿ ਕੰਸਰਨ ਮਹਿਕਮੇ ਵੱਲੋਂ ਜਿਹੜਾ ਸਾਨੂੰ ਜਦੋਂ ਵੀ ਇਸ ਸੰਬੰਧ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਆਏਗੀ, ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਸਪੋਰਟ ਪ੍ਰੋਵਾਈਡ ਕੀਤੀ
ਸਰ, ਕਿੰਨੇ ਟੋਟਲ ਕਿੰਨੇ ਘਰ ਹੈਗੇ ਨੇ?
ਕਿੰਨੇ ਘਰ ਇੱਥੇ ਜਿਹੜਾ ਹੁਣ ਤੱਕ ਕਿੰਨੀਆਂ ਕਾਰਵਾਈਆਂ ਕੀਤੀਆਂ ਤੇ?
ਹੁਣ ਤੱਕ ਅਸੀਂ ਜਿਹੜੇ ਸੱਤ ਕਾਰਵਾਈਆਂ ਹੈਗੀ, ਜਿਹੜੇ ਕੰਸਰਨ ਮਹਿਕਮੇ ਵੱਲੋਂ ਹੈ, ਉਹ ਕੀਤੀ ਗਈ ਹੈਗੀ, ਜਿਹਦੇ 'ਚ ਪੁਲਿਸ ਵਾਲਾ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਫੋਰਸ ਹੈ ਜਿਹੜੀ ਪ੍ਰੋਵਾਈਡ ਕੀਤੀ ਗਈ ਹੈ। ਤੁਹਾਨੂੰ ਪਤਾ ਹੈ ਕਿ ਇਹਦੇ 'ਚ ਜਿਹੜਾ ਹੈਗਾ ਪੁਲਿਸ ਦੇ ਦੁਆਰਾ ਜਿਹੜਾ ਇਹਦੇ ਤੇ ਤੁਹਾਨੂੰ ਵੀ ਇਸ ਸੰਬੰਧ ਵਿੱਚ ਹੈਗਾ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਡਰੱਗਸ ਦੇ ਵਿੱਚ ਇਨਵੋਲਵ ਹੈਗੇ, ਇਸ ਕਰਕੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਪ੍ਰੋਪਰ ਜਿਹੜਾ ਪੁਲਿਸ ਦਾ ਜ਼ਾਬਤਾ ਇਨਸ਼ੋਰ ਕੀਤਾ।
ਸਰ, ਨਸ਼ੇ ਨਾਲ ਜਿਹੜੀ ਨਜਾਇਜ਼ ਤੌਰ ਤੇ ਬਣਾਇਆ ਤਾਂ ਵੀ ਢਾਇਆ ਗਿਆ ਇਹਨਾਂ ਦਾ?
ਦੇਖੋ, ਉਹ ਤਾਂ ਕੰਸਰਨ ਮਹਿਕਮੇ ਤੋਂ ਤੁਸੀਂ ਜਿਹੜਾ ਹੈਗਾ ਉਹ ਉਹਦੇ ਜਵਾਬ ਦੇ ਕੰਸਰਨ।
ਯੁੱਧ ਨਸ਼ਾ ਵਿਰੁੱਧ।